ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਕੋਲ ਸੂਈ ਵੀ ਗਾਂ ਤੇ ਦੇਖ ਸਕਦੇ ਹੋ। ਬਾਕੀ ਆਪਾਂ ਕਰਦੇ ਹਾਂ ਬਾਈ ਨਾਲ ਆਪਾਂ ਗੱਲਬਾਤ, ਦੁੱਧ ਦੁੱਧ ਡਿਟੇਲ ਪੁੱਛਦੇ ਹਾਂ, ਕਰਦੇ ਹਾਂ ਕਦੋਂ ਸੂਈ ਹੈ, ਕੀ ਗੱਲਬਾਤ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਭਰਾ ਆਪਣਾ?
ਸਤਨਾਮ ਸਿੰਘ ਹੈ ਜੀ।
ਹਾਂਜੀ, ਪਿੰਡ ਜੀ?
ਭਦੌੜ ਵੀਰ।
ਠੀਕ ਹੈ ਜੀ, ਤੇ ਨੰਬਰ ਦੱਸੋ ਜੀ ਆਪਣਾ।
ਅਠਾਨਵੇਂ ਸੱਤ ਸੱਤਰ ਉਣਹੱਤਰ ਜ਼ੀਰੋ ਅਠਾਨਵੇਂ।
ਦੁਬਾਰੇ ਫਿਰ ਦੱਸੋ ਜੀ।
ਅਠਾਨਵੇਂ ਸੱਤ ਸੱਤਰ ਉਣਹੱਤਰ ਜ਼ੀਰੋ ਅਠਾਨਵੇਂ ਜੀ।
ਹਾਂਜੀ ਬਾਈ, ਦੱਸੋ ਡਿਟੇਲ ਗਾਂ ਦੀ।
ਡਿਟੇਲ ਦੂਜੇ ਸੂਏ ਸੂਈ ਹੈ ਜੀ ਵੀਰ।
ਠੀਕ ਹੈ ਜੀ।
ਹਾਂ, ਦੋ ਕੁ ਘੰਟੇ ਹੋਇਆ ਸੂਈ ਨੂੰ, ਜੇਰ ਜੂਰ ਪੈ ਗਈ ਜੀ, ਕਲੀਅਰ ਹੈ।
ਠੀਕ ਹੈ ਜੀ।
ਹਾਂਜੀ।
ਤੇ ਦੁੱਧ ਦੁੱਧ?
ਦੁੱਧ ਚੌਦਾਂ ਪੰਦਰਾਂ ਕਿਲੋ ਦੇ ਦੂਗੀ ਬਾਈ।
ਠੀਕ ਹੈ ਜੀ, ਤੇ ਰੇਟ ਰੂਟ ਭਰਾ?
ਰੇਟ ਇਹਦਾ ਜੀ ਛੱਤੀ ਹਜ਼ਾਰ ਮੁੱਲ ਹੈ ਜੀ।
ਠੀਕ ਹੈ ਜੀ, ਮਾੜਾ ਦਿਖਾਓ ਜੀ ਤੋਰ ਕੇ।
ਹਾਂ, ਤੋਰ ਦਿੰਦੇ ਹਾਂ।
ਬਾਈ ਦੇਖ ਸਕਦੇ ਹੋ, ਦੇਖ ਸਕਦੇ ਹੋ ਲੇਵਾ ਲੂਵਾ ਥਾਂ ਥੂੰ ਦੇਖ ਸਕਦੇ ਹੋ, ਦੇਖ ਸਕਦੇ ਪੂਰਾ ਸੂਈ ਵਾਲੇ ਤਾਂ ਜੀ। ਠੀਕ ਹੈ ਜੀ, ਜੇਰ ਵਾਲਾ ਬਾਈ ਕਹਿੰਦਾ ਹੁਣੀ ਪਈ ਆ, ਥੋੜਾ ਟਾਈਮ ਹੋਇਆ, ਤੇ ਰੇਟ ਤੁਹਾਨੂੰ ਦੱਸ ਦਿੱਤਾ ਜੀ। ਲਿਆ ਬਾਈ ਇਧਰ ਲਿਆਉਣ ਮਾੜਾ ਫੇਸ ਜਿਹਾ ਦਿਖਾ ਦਿਓ ਮਾੜਾ ਜਿਹਾ ਮੂੰਹ।
ਲਓ ਜੀ।
ਬਾਈ ਦੇਖ ਸਕਦੇ ਹੋ। ਹੁਣ ਬਾਈ ਬੋਲਾ ਕਿੰਨਾ ਕੁ ਤਿਆਰ ਹੋਊਗਾ?
ਬੋਲਾ ਵੀਰੇ ਦਸ ਨੌ ਦਸ ਕਿਲੋ ਤੋਂ ਤਿਆਰ ਆ, ਸਟਾਰਟਿੰਗ ਹੈ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਬਾਈ ਦੇਖ ਸਕਦੇ ਹੋ ਨੌ ਦਸ ਕਿਲੋ ਤਿਆਰ ਆ ਬੋਲਾ।
ਚਵਾਈ ਚੋਈ ਥਣ ਥਣ ਪੂਰਾ ਵਧੀਆ ਮੱਝਾਂ ਵਰਗਾ, ਠੰਡੀ ਠੰਡੀ ਚੰਗੀ ਅਸੀਲ ਹੈ।
ਹਾਂਜੀ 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 ਠੀਕ ਹੈ ਜੀ, ਠੀਕ ਹੈ।
ਹਾਂ।
ਆਪਣੇ ਚੈਨਲ ਨੂੰ ਬਾਈ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਬਾਈ ਨਾਲ ਜ਼ਰੂਰ ਕਨੈਕਟ ਕਰੋ ਬਾਈ ਜੀ। ਮਿਲਦੇ ਹਾਂ ਅਗਲੀ ਵੀਡੀਓ 'ਚ। Okay, bye.